ਚਮਕੌਰ ਸਾਹਿਬ ਨਜ਼ਦੀਕ ਪੈਂਦੇ ਪਿੰਡ ਰੁੜਕੀ ਹੀਰਾਂ ਤੋਂ ਸੱਤ ਫਰਵਰੀ ਤੋਂ ਲਾਪਤਾ ਪਿੰਡ ਵਡਵਾਲੀ ਦੇ ਨੌਜਵਾਨ ਹਰਵਿੰਦਰ ਸਿੰਘ ਬਬਲਾ ਦੀ ਨਹੀਂ ਮਿਲੀ ਅਜੇ ਤੱਕ ਕੋਈ ਜਾਣਕਾਰੀ। ਪੀੜਤ ਦੇ ਪਰਿਵਾਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਕਾਰਨ ਉਹਨਾਂ ਉਕਤ ਪਿੰਡ ਦੇ ਮੇਨ ਰੋਡ 'ਤੇ ਧਰਨਾ ਲਗਾਇਆ ਸੀ, ਜਿਸ ਕਾਰਨ ਚਮਕੌਰ ਸਾਹਿਬ ਦੇ ਡੀਐਸਪੀ ਮਨਜੀਤ ਸਿੰਘ ਔਲਖ ਪਹੁੰਚੇ ਸਨ ਅਤੇ ਉਹਨਾਂ ਪਰਿਵਾਰ ਦੇ ਬਿਆਨਾਂ 'ਤੇ ਬਬਲੇ ਦੇ ਦੋਸਤਾਂ 'ਤੇ ਕਾਰਵਾਈ ਕਰਦਿਆਂ ਪਰਚਾ ਦਰਜ ਕਰ ਕਰ ਦਿੱਤਾ ਸੀ। ਉੱਧਰ ਥਾਣਾ ਮੁਖੀ ਰੋਹਿਤ ਸ਼ਰਮਾ ਨੇ ਦੱਸਿਆ ਕਿ ਹਰਵਿੰਦਰ ਸਿੰਘ ਬਬਲਾ ਦੀ ਫੋਨ ਦੀ ਆਖਰੀ ਲੋਕੇਸ਼ਨ ਪਿੰਡ ਦੇ ਟੋਭੇ ਕੋਲ ਆਈ ਸੀ, ਜਿਸ ਕਾਰਨ ਉਸ ਦੀ ਪਿੰਡ ਦੇ ਟੋਭੇ ਵਿੱਚੋਂ ਭਾਲ ਕੀਤੀ ਜਾ ਰਹੀ ਹੈ। ਮੌਕੇ 'ਤੇ ਪਿੰਡ ਵਾਸੀਆਂ ਨੇ ਵੀ ਦੱਸਿਆ ਕਿ ਪਿੰਡ ਦੇ ਸੀਸੀਟੀਵੀ ਕੈਮਰਿਆਂ ਵਿੱਚ ਜੋ ਫੁਟੇਜ ਮਿਲੀਆਂ ਹਨ, ਉਹਨਾਂ ਤੋਂ ਪਤਾ ਲੱਗਦਾ ਹੈ ਕਿ ਬਬਲੇ ਦੇ ਦੋਸਤਾਂ ਨੇ ਉਸ ਰਾਤ ਉਸ ਦੀ ਉਕਤ ਟੋਭੇ ਦੇ ਮੇਨ ਰੋਡ 'ਤੇ ਹੀ ਕੁੱਟਮਾਰ ਕੀਤੀ ਸੀ, ਜਿੱਥੋਂ ਬਬਲਾ ਗਾਇਬ ਹੋਇਆ ਹੈ। ਉਧਰ ਪੀੜਤ ਦੇ ਮਾਪਿਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਕਿਹਾ ਕਿ ਉਹਨਾਂ ਦੇ ਦੋ ਉਹਨਾਂ ਦੇ ਬੇਟੇ ਨੂੰ ਜਲਦੀ ਤੋਂ ਜਲਦੀ ਲੱਭ ਕੇ ਉਹਨਾਂ ਦੇ ਹਵਾ।
ਤਿੰਨ ਚਾਰ ਦਿਨ ਤੋਂ ਟੋਭੇ ਤੇ ਹੀ ਫੋਕਸ ਕਰ ਰਹੇ ਹੋ, ਕੀ ਲੱਗਦਾ ਕੀ ਹੈ, ਕੀ ਸ਼ੱਕ ਹੈ ਕਿਸੇ ਨੂੰ ਕਿਸੇ ਟੋਭੇ ਤੇ ਕੁਝ ਐਦਾਂ ਦਾ ਕੋਈ ਮੈਸੇਜ ਮਿਲ ਜੇ ਆਪਾਂ ਨੂੰ ਬੱਚੇ ਦੇ ਜਿਹੜਾ ਮੁੰਡਾ ਦੱਸਿਆ ਜਾ ਰਿਹਾ ਗੁੰਮ ਹੋਇਆ?
ਸਰ, ਅਸੀਂ ਲੱਗੇ ਹੋਏ ਆ ਉਸੇ ਦਿਨ ਤੇ ਸਾਰੇ, ਅਸੀਂ ਕੈਮਰੇ ਵੀ ਫਰੋਲੇ। ਉਹਦੀ ਜਿਹੜੀ ਲਾਸਟ ਲੋਕੇਸ਼ਨ ਆ, ਜਿਹੜੀ ਲਾਸਟ ਵਾਰੀ ਵੀਡੀਓ ਆ, ਉਹ ਸੀਸੀਟੀਵੀ 'ਚ ਕੈਮਰੇ ਦੇ ਨੇੜੇ ਆਈ ਆ।
ਹੂੰ
ਉਹਦੇ ਅੱਗੇ ਸਾਰੇ ਪਿੰਡ 'ਚ ਲੱਭ ਲਿਆ, ਕਿਤੇ ਸਾਨੂੰ ਦਿਖਿਆ ਨਹੀਂ ਉਹ। ਉਹਦੇ ਕਰਕੇ ਪੁਲਿਸ ਤਾਂ ਸਾਨੂੰ ਇਹ ਕਹਿ ਰਹੀ ਹੈ ਕਿ ਵੀ ਜੇ ਕਿਤੇ ਉੱਧਰ ਉੱਧਰ ਨੱਠਦਾ ਭੱਜਦਾ ਉਹ ਤਾਂ ਕਿਸੇ ਨਾ ਕਿਸੇ ਕੈਮਰੇ 'ਚ ਆ ਜਾਣਾ ਸੀਗਾ।
ਬਿਲਕੁਲ।
ਇਸ ਕਰਕੇ ਸਾਰੇ ਟੋਭੇ ਨੂੰ ਦੇਖ ਰਹੇ ਆ, ਪਰ ਅੱਜ ਇਹ ਵੀ ਕਲੀਅਰ ਹੋ ਜਾਊਗਾ ਟੋਭੇ ਦਾ ਵੀ ਵੀ
ਕੀ ਇਸ ਕਾਫੀ ਡੂੰਘਾ ਟੋਭਾ, ਦੋ ਤਿੰਨ ਦਿਨ ਹੋਰ ਲੱਗ ਜਾਣੇ ਇਸ ਪਾਣੀ ਨੂੰ ਲੈ ਕੇ ਤਾਂ ਕਾਫੀ ਕੱਢਿਆ ਜਾ ਰਿਹਾ ਪਿਛਲੇ ਦੋ ਦਿਨ ਤੋਂ ਲਗਾਤਾਰ ਤੁਸੀਂ ਜੁੜੇ ਸੀ।
ਹਾਂਜੀ, ਦੋ ਦਿਨ ਤੋਂ ਲੱਗੇ ਹੋਏ ਆ ਅਸੀਂ, ਦਿਨ ਰਾਤ ਇੱਕ ਕਰੀ ਹੋਈ ਆ। ਬਾਕੀ ਅੱਜ ਦੇਖਦੇ ਹਾਂ, ਜੇ ਸ਼ਾਇਦ ਖਾਲੀ ਹੋ ਜਾਵੇ ਤਾਂ ਕੁਝ ਪਤਾ ਲੱਗ ਸਕਦਾ।
ਕੀ ਕੀ ਕਾਰਨ ਕੀ ਰਿਹਾ ਧਰਨੇ ਲਗਾਉਣ ਤੋਂ ਬਾਅਦ ਕਿਉਂ ਐਕਸ਼ਨ ਇਦਾਂ ਦਾ ਲਿਆ ਗਿਆ, ਪਹਿਲਾਂ ਕਿਉਂ ਨਹੀਂ ਲਿਆ ਗਿਆ? ਪਿਛਲੇ ਸੱਤ ਤਰੀਕ ਦਾ ਜੋ ਲੜਕਾ ਹੈ ਜੋ ਅ, ਰਾਤ ਦੋ ਸਮੇਂ ਦਾ ਲਾਪਤਾ ਹੋਇਆ, ਕੀ ਕਹਿਣਾ ਇਸ ਬਾਰੇ?
ਉਦੋਂ ਸਰ ਪੁਲਿਸ ਦੀ ਢਿੱਲ ਮੱਠ ਸੀਗੀ, ਜਦੋਂ ਕੋਈ ਪਰਚਾ ਨਹੀਂ ਦਰਜ ਹੋਇਆ ਪਹਿਲਾਂ। ਜਦੋਂ ਫਿਰ ਪ੍ਰਸ਼- ਇਹਨਾਂ ਨੇ ਪਰਿਵਾਰ ਵਾਲਿਆਂ ਨੇ ਸਾਰਿਆਂ ਨੇ ਰਲ ਕੇ ਧਰਨਾ ਲਾਇਆ, ਫਿਰ ਪਰਚਾ ਵੀ ਦਰਜ ਹੋ ਗਿਆ, ਫਿਰ ਬੰਦੇ ਅਰੈਸਟ ਵੀ ਕਰ ਲਏ, ਪਰ ਹਲੇ ਤੱਕ ਸਾਡੇ ਬੱਚੇ ਦਾ ਕੋਈ ਜਿਹੜਾ ਸੁਰਾਗ ਸਾਨੂੰ ਨਹੀਂ ਮਿਲਿਆ। ਸੋ ਸਾਡੀ ਤਾਂ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਸਾਨੂੰ ਬੱਚਾ ਲੱਭ ਕੇ ਦਿੱਤਾ ਜਾਵੇ।
ਕੀ ਲੱਗਦਾ ਕਿ ਕਾਰਜਕਾਰੀ ਢਿੱਲੀ ਚੱਲ ਰਹੀ ਹੈ, ਕੀ ਕਹਿਣਾ ਇਸ ਬਾਰੇ?
ਇਸ ਬਾਰੇ ਸਰ ਹੁਣ ਪੁਲਿਸ ਤਾਂ ਕਹਿ ਰਹੀ ਹੈ ਕਿ ਅਸੀਂ ਰੈਗੂਲਰ ਲੱਗੇ ਹੋਏ ਆ, ਲੱਗੇ ਵੀ ਹੋਏ ਆ ਤੇ ਰਾਤ ਨੂੰ ਵੀ ਇੱਥੇ ਸੀਗੇ, ਦਿਨ 'ਚ ਵੀ ਇੱਥੇ ਨੇ, ਪਰ ਉਹਦੀ ਜਿਹੜੀ ਆਊਟਪੁੱਟ ਆ ਕੋਈ ਨਹੀਂ ਨਿਕਲਦੀ।
ਆਊਟਪੁੱਟ ਕੋਈ ਨਹੀਂ।
ਹਾਂਜੀ।
ਤੇ ਟੋਬੇ ਤੇ ਕਿਉਂ ਫੋਕਸ ਬਾਰ-ਬਾਰ ਕੀਤਾ ਜਾ ਰਿਹਾ?
ਟੋਬੇ ਦਾ ਸਰ ਉਹੀ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਹੈ, ਉਹ ਟੋਬੇ ਦੇ ਨੇੜੇ ਦੀ ਹੈ।
ਹਾਂ, ਇਸ ਨੂੰ ਲੈ ਕੇ ਇਸ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ ਟੋਬੇ ਨੂੰ ਬਾਰ।
ਹਾਂਜੀ, ਇਸ ਕਰਕੇ ਦੇਖਦੇ ਆ ਵੀ ਜਿਹੜੀ ਫੁਟੇਜ ਆ ਉਹ ਟੋਬੇ ਦੇ ਨੇੜੇ ਦੀ ਆ, ਤਾਂ ਕਰਕੇ ਸਾਰੇ ਦੇਖਦੇ ਆ ਵੀ ਸ਼ਾਇਦ ਇੱਥੋਂ ਮਿਲ ਜਾਵੇ, ਪਰ ਇੱਥੇ ਸਾਨੂੰ ਲੱਗਦਾ ਨਹੀਂ ਵੀ ਇੱਥੋਂ ਮਿਲੂਗਾ।
ਕੀ ਮੰਗ ਕੀ ਹੈ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹ ਰਹੇ ਹੋ?
ਮੰਗ ਤਾਂ ਸਾਡੀ ਇਹੀ ਹੈ ਵੀ ਜਲਦੀ ਤੋਂ ਜਲਦੀ ਜਿਹੜੀ ਹੋਰ ਸਖਤ ਕਾਰਵਾਈ ਕਰਕੇ ਦੋਸ਼ੀਆਂ ਤੇ ਸਾਨੂੰ ਜਿਹੜਾ ਸਾਡਾ ਬੱਚਾ ਹੈ ਉਹ ਸਾਡੇ ਸਪੁਰਦ ਕੀਤਾ ਜਾਵੇ।
ਕੀ ਕੀ ਤੁਹਾਡਾ ਕਹਿਣ ਦਾ ਮਤਲਬ ਕਿ ਦੋਸ਼ੀਆਂ ਤੇ ਕੋਈ ਇਦਾਂ ਦੀ ਕਾਰਵਾਈ ਹਾਲੇ ਤੱਕ ਨਹੀਂ ਕੀਤੀ ਗਈ ਜਾਂ ਉਹਨਾਂ ਨੂੰ ਡਾਇਰੋਗੇਟ ਜਿੱਦਾਂ ਕਹਿ ਸਕਦੇ ਰਿਮਾਂਡ ਵਗੈਰਾ?
ਨਹੀਂ, ਪੁਲਿਸ ਤਾਂ ਕਹਿ ਰਹੀ ਹੈ ਕਿ ਅਸੀਂ ਮਤਲਬ ਅਰੈਸਟ ਕਰ ਲਏ, ਸੀਆਈ ਸਟਾਫ ਵੀ ਭੇਜ ਲਏ, ਉਹਨਾਂ ਦਾ ਰਿਮਾਂਡ ਵੀ ਲਿਆ ਹੋਇਆ ਦੋ ਦਿਨ ਦਾ।
ਹਾਂਜੀ। ਜੀ,
ਬਾਕੀ ਪਤਾ ਨਹੀਂ ਉਹ ਮੰਨ ਨਹੀਂ ਰਹੇ ਜਾਂ ਪੁਲਿਸ ਦੀ ਢਿੱਲ ਮੱਠ ਹੈ, ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ।
ਧੰਨਵਾਦ। ਜੀ ਆਪਣਾ ਕੇਵਲ ਸਿੰਘ ਜੀ, ਆਪਣੇ ਬੱਚੇ ਦਾ ਨਾਂ ਕੀ ਸੀ ਲੜਕੇ ਦਾ ਤੁਹਾਡੇ ਦਾ?
ਤੇ ਹਰਵਿੰਦਰ ਸਿੰਘ ਬਾਬਲਾ।
ਕੀ ਗੱਲਬਾਤ ਕੀ ਹੋਈ ਆ ਜਿਹੜੀ ਮੁੱਢਲੀ ਜਾਣਕਾਰੀ ਪ੍ਰਾਪਤ ਹੁੰਦੀ ਹੈ, ਹਾਲੇ ਤੱਕ ਲਾਪਤਾ ਨਜ਼ਰ ਆ ਰਿਹਾ ਲੜਕਾ ਤੁਹਾਡਾ, ਕੀ ਕਹਿਣਾ ਇਸ ਬਾਰੇ?
ਲਾਪਤਾ ਬਸ ਪੁਲਿਸ ਆ, ਕਾਰਵਾਈ ਬਸ ਇਹ ਸੀ ਢਿੱਲੀ ਹੈ। ਟੋਭੇ 'ਚ ਚਾਰ ਦਿਨ ਹੋ ਗਏ ਇੱਥੇ ਹੀ ਲੱਗੇ ਹੋਏ ਆ, ਕੋਈ ਕਾਰਵਾਈ ਨਹੀਂ ਇਹਦੇ ਉੱਪਰ, ਬਸ ਹੋਰ ਪਾਸੇ ਜਾਣ ਹੀ ਨਹੀਂ ਦਿੰਦੇ ਕਿਧਰੇ ਨੂੰ।
ਕੀ ਲੱਗਦਾ ਕੀ ਹੈ, ਇਸ ਟੋਬੇ ਨੂੰ ਕਿਉਂ ਦੇਖਿਆ ਜਾ ਰਿਹਾ, ਕਿਉਂ ਇਸ ਤੇ ਸ਼ੱਕ ਦੀ ਨਿਗਾਹ ਇਸ ਟੋਬੇ ਤੇ ਬਾਰ-ਬਾਰ ਰੁਕ ਰਹੀ ਆ ਕੇ?
ਉਹਨੇ ਪ੍ਰਸ਼ਾਸਨ ਦਾ ਕਿਹਾ ਇਹਦੇ ਵਿੱਚ ਉਹ ਹੈ ਵੀ ਇੱਥੇ ਹੀ- ਇੱਥੇ ਆ ਕੇ ਵਿੱਚ ਇਹਦੇ ਵਿੱਚ ਵੜੀ ਜਾਂਦੇ ਆ।
ਕੀ ਕੋਈ ਨਜ਼ਰ ਆਇਆ ਕੁਛ ਇਦਾਂ ਦਾ, ਕੋਈ ਗੱਲਬਾਤ ਸਾਹਮਣੇ ਆਈ?
ਨਜ਼ਰ ਕੁਛ ਨਹੀਂ ਆਇਆ ਇਹਨਾਂ ਨੂੰ, ਨਜ਼ਰ ਤਾਂ ਬਸ ਇੱਕ ਲੋਕੇਸ਼ਨ ਦੱਸ ਰਿਹਾ ਫੋਨ ਦੀ, ਬਸ ਉਹੀ ਉਹਦੇ ਇਹੀ ਦੇਖ ਰਹੇ।
ਕੋਈ ਹੋਰ ਗੱਲਬਾਤ ਪੁਲਿਸ ਵੱਲੋਂ ਕੀਤੀ ਗਈ ਜਾਂ ਨਹੀਂ ਕੀਤੀ ਗਈ?
ਪੁਲਿਸ ਵੱਲੋਂ ਗੱਲਬਾਤ ਕੋਈ ਨਹੀਂ। ਮੈਂ ਤੇ ਸਵੇਰੇ ਡੀਐਸਪੀ ਸਾਹਿਬ ਨਾਲ ਗੱਲ ਹੋਈ ਪੂਰੀ ਆਏ ਤੇ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਵੀ ਇੱਕ ਬੰਦਾ, ਅਸੀਂ ਚਾਰਾਂ ਨੂੰ ਨਹੀਂ ਕਹਿੰਦੇ, ਵੀ ਇੱਕ ਬੰਦਾ ਮੇਰੇ ਮੁੰਡੇ ਦਾ ਦੋਸਤ ਦਾ ਜਿਹੜਾ ਬਾਹਰੋਂ ਆਇਆ, ਵੀ ਉਹਨੂੰ ਟਾਰਗੇਟ ਕਰੋ, ਮੁੰਡਾ ਮੇਰਾ ਉਹਦੇ ਚੋਂ ਨਿਕਲਣਾ।
ਹੂੰ ਜੀ, ਹਾਂਜੀ। ਕੋਈ ਇੰਟਰੋਗੇਟ ਇੱਦਾਂ ਦੀ ਕੀਤਾ ਨਹੀਂ ਕਿ ਉਹਨਾਂ ਨਾਲ? ਕੀ ਲੱਗਦਾ ਕੋਈ ਤੁਹਾਨੂੰ?
ਸਾਨੂੰ ਨਹੀਂ ਲੱਗਦਾ ਵੀ ਕੀਤਾ ਹੋਊਗਾ।
ਤੇ ਕੀ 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 ਕਹਿਣਾ ਚਾਹ ਰਹੇ ਹੋ ਤੁਸੀਂ, ਖੁੱਲ੍ਹ ਕੇ ਜਾਣਕਾਰੀ ਦਿਓ ਸਾਨੂੰ।
ਅਸੀਂ ਤਾਂ ਹੁਣ ਜੇ ਨਾ ਕੋਈ ਅੱਜ ਹੁਣ ਦੇਖਦੇ ਆ, ਜੇ ਇੱਥੇ ਕੁਝ ਨਾ ਮਿਲਿਆ ਤਾਂ ਸਵੇਰੇ ਅਸੀਂ ਜੰਗੀ ਪੱਧਰ ਤੇ ਕਿਤੇ ਬੰਦ ਦਾ ਐਲਾਨ ਆ, ਰੋਡ ਰੂਡ ਜਾਮ ਕਰਨ ਦਾ ਕਰਾਂਗੇ।
ਤੇ ਤੁਸ ਤੁਸੀਂ ਬੀਤੇ ਦਿਨੀ ਧਰਨਾ ਵੀ ਲਗਾਇਆ ਸੀ, ਧਰਨੇ ਤੋਂ ਬਾਅਦ ਜਾਣਕਾਰੀ ਪਤਾ ਲੱਗੀ ਕਿ ਉਸ ਤੋਂ ਬਾਅਦ ਕਾਰਵਾਈ ਹੋਣੀ ਸ਼ੁਰੂ ਹੋਈ ਹੈ ਪੁਲਿਸ ਵੱਲੋਂ, ਪੁਲਿਸ ਹਰਕਤ 'ਚ ਆਈ ਹੈ, ਕੀ ਕਹੋਗੇ ਇਸ ਬਾਰੇ?
ਹਰਕਤ ਬਸ ਆਹੀ ਟੋਭੇ ਵਾਲੀ ਹਰਕਤ ਆ, ਹੋਰ ਕੋਈ ਹਰਕਤ ਨਹੀਂ,
ਕੋਈ ਕੋਈ ਇੱਦਾਂ ਦੀ ਐਕਟੀਵਿਟੀ ਨਹੀਂ ਕੀਤੀ ਗਈ?
ਕੋਈ ਕੋਈ ਐਕਟੀਵਿਟੀ ਨਹੀਂ, ਆਹੀ ਬਸ ਇੱਥੇ ਹੀ ਆਈ ਜਾਂਦੇ, ਬਸ ਆਹੀ ਹੈ।
ਕਿ ਤੁਹਾਡੇ ਲੜਕੇ ਨਾਲ ਕੋਈ ਸੰਪਰਕ ਹੋਇਆ ਕਿਸੇ ਦਾ ਵੀ, ਕਿਸੇ ਵੀ ਜੀ ਦਾ ਕਿਸੇ ਨਾਲ, ਜਿੱਦਾਂ ਕਹਿ ਦਈਏ ਆਪਾਂ ਕੋਈ ਰਿਸ਼ਤੇਦਾਰੀ 'ਚ ਹੋਵੇ?
ਨਹੀਂ ਨਹੀਂ, ਕਿਸੇ ਕਿਤੇ ਕਿਤੇ ਸੰਪਰਕ ਨਹੀਂ।
ਤੇ ਹੁਣ ਜੋ ਟੋਬੇ ਤੇ ਕਿਉਂ ਇੱਥੇ ਇੱਥੇ ਕਿਉਂ ਟਾਈਮ ਖਰਾਬ ਕੀਤਾ ਜਾ ਰਿਹਾ, ਕਿਉਂ ਨਹੀਂ ਬੱਚੇ ਦੇ ਨਾਲ?
ਭਾਈ ਸਾਨੂੰ ਇਹ ਬਸ ਭਰੋਸੇ ਦੇ ਵਿੱਚ ਲਈ ਜਾਂਦੇ ਆ ਵੀ ਇਹ ਇੱਥੇ ਹੀ ਉਲਝੇ ਰਹਿਣ, ਵੀ ਹੋਰ ਪਾਸੇ ਕਿਤੇ ਜਾਣੇ ਨਾ।
ਹੂੰ
ਇਹ ਇਹਨਾਂ ਦਾ ਕਾਰਨ ਇਹੀ ਹੈ।
ਕੀ ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਮੰਗ ਤਾਂ ਸਾਨੂੰ ਬੱਚਾ ਸਾਡਾ ਸਤਨਾਮ ਕੋਲ ਤੇ ਜਿਹੜਾ ਨਿਕਲਣਾ, ਜਿਹੜਾ ਬੱਚ- ਉਹ ਬਾਹਰ ਤੇ ਆਇਆ ਹੋਇਆ ਲੜਕਾ, ਉਹਦੇ ਕੋਲ ਤੇ ਨਿਕਲਣਾ ਸਾਡਾ ਮੁੰਡਾ, ਉਹਨੂੰ ਇਹ ਸਾਰਾ ਪਤਾ ਹੈ।
ਜੋ ਸਤਨਾਮ ਨਾਂ ਦਾ ਲੜਕਾ ਹੈ? ਹਾਂਜੀ। ਉਹ ਕਿਹੜੀ ਜਗ੍ਹਾ ਦਾ ਸੀ ਉਹ ਲੜਕਾ ਜੋ ਦੱਸਿਆ ਜਾ ਰਿਹਾ?
ਉਹ ਹੈ ਬੌੜ ਦਾ ਰਹਿੰਦਾ ਚਮਕੌਰ ਦਾ।
ਰਹਿੰਦਾ ਚਮਕੌਰ। ਕੀ ਕੋਈ ਐਦਾਂ ਦਾ ਕੋਈ ਲੱਗ ਨਹੀਂ ਰਿਹਾ ਕਿ ਪੁਲਿਸ ਕੋਈ ਹੋਰ ਕੋਈ ਕਾਰਵਾਈ ਕਰਨ ਦੀ ਕ- ਕੋਸ਼ਿਸ਼ ਕਰ ਰਹੀ ਹੈ?
ਮੈਂ ਸਾਨੂੰ ਨਹੀਂ ਲੱਗਦਾ ਵੀ ਕਰ ਰਹੀ ਹੈ ਕਾਰਵਾਈ ਉਹ।
ਧੰਨਵਾਦ, ਸ਼ੁਕਰੀਆ। ਬੰਦ ਕਰਕੇ ਚਲਾ ਬਾਈ ਕਿੱਥੇ ਗਿਆ? ਹੋਰ ਹੈ ਕੋਈ ਬੰਦਾ ਬੋਲਣ ਵਾਲਾ? ਬੰਦਾ ਦੱਸੋ, ਕੋਈ ਦੱਸ ਦੇ ਜਿਹੜਾ ਗੱਲ। ਨਰਿੰਦਰ ਕਿੱਥੇ? ਨਰਿੰਦਰ ਬਾਈ।